ਅੱਜ ਅਸੀਂ ਪੰਜ ਪ੍ਰਧਾਨੀ ਸਿੱਖ ਧਾਰਮਿਕ ਜਥੇਬੰਦੀਆਂ ਤੇ ਕਿਸਾਨ ਜਥੇਬੰਦੀਆਂ ਵੱਲੋਂ ਜਹਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਹਾਂ ਕਿ ਜੋ ਇਸ ਟਾਈਮ ਦੇ ਦਿੱਤੇ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਕਹੌਣ ਵਾਲੇ ਤੇ ਬਾਗੀ ਕਹੌਣ ਇਹਨਾਂ ਦੋਵਾਂ ਧਿਰਾਂ ਵੱਲੋਂ ਜਿਹੜਾ ਲਿਖਤੀ ਤੌਰ ਤੇ ਜੋ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਜੋ ਕੁਝ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਦੀ ਪਰੰਪਰਾ ਨੂੰ ਤੇ ਸਰਸੇ ਸਾਧ ਨੂੰ ਮਾਫੀ ਦੇਣ ਵਿੱਚ ਜੋ ਕੋਈ ਕੀਤਾ ਉਹ ਸਾਰਿਆਂ ਅਸੀਂ ਲੈ ਕੇ ਆਏ ਆਂ ਕਿ ਇਹਨਾਂ ਨੇ ਅੱਜ ਲਿਖਤੀ ਤੌਰ ਦੇ ਉੱਤੇ ਮੰਨ ਲਿਆ ਕਿ ਇਹ ਸਾਡੇ ਤੋਂ ਗਲਤੀਆਂ ਹੋਈਆਂ ਤੇ ਉਹ ਹੁਣ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ ਹੈ ਉਹਨਾਂ ਦੇ ਕੋਲ ਇਹ ਕੇਸ ਹੈ ਅਸੀਂ ਅੱਜ ਆਪਣੇ ਸਾਰੇ ਮੇਰੇ ਨਾਲ ਜਥੇਦਾਰ ਅਮਰਿਕ ਸਿੰਘ ਜੀ ਜੋ ਕਿ ਲੁਧਿਆਣੇ ਤੋਂ ਪੰਚਾਇਤ ਦੇ ਇਸੇ ਤਰ੍ਹਾਂ ਪੰਚ ਪ੍ਰਧਾਨੀ ਵੱਲੋਂ ਜਥੇਦਾਰ ਗੁਰਨੇਕ ਸਿੰਘ ਜੀ ਜਥੇਦਾਰ ਬਲਕਾਰ ਸਿੰਘ ਜੀ ਤੇ ਇਹ ਸਾਰੇ ਅਸੀਂ ਬਾਕੀ ਸਿੰਘ ਜੀ ਜਿਹੜੇ ਸਾਰੇ ਇਸ ਵਾਸਤੇ ਆਏ ਆ ਕਿ ਇਹਨਾਂ ਨੇ ਜਿਹੜੇ ਜੁਰਮ ਕੀਤੇ ਨੇ ਉਹ ਬਹੁਤ ਵੱਡੇ ਕੀਤੇ ਨੇ ਬੇਸ਼ੱਕ ਇਹ ਆ ਤੁਸੀਂ ਦੇਖੋ ਕਿ ਆ ਜਿਹੜੀ ਕਿਤਾਬ ਹੈ ਇਹ ਸਿੱਖ ਇਤਿਹਾਸ ਨਾਲ ਦੀ ਹਿੰਦੀ ਭਾਸ਼ਾ ਚ ਕਿਤਾਬ ਹੈ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੁਦ ਕਿਤਾਬ ਪਬਲਿਸ਼ ਕਰਦੀ ਹੈ ਇਹਦੇ ਚ ਗੁਰੂ ਸਾਹਿਬਾਂ ਨੂੰ ਚੋਰ ਡਾਕੂ ਕਾਤਲ ਬਹੁਤ ਮਾੜੀ ਸ਼ਬਦਾਵਲੀ ਲਿਖ ਕੇ ਇੱਕ ਕਿਤਾਬ ਲਿਖੀ ਹੈ ਇਸੇ ਤਰ੍ਹਾਂ ਇੱਕ ਕਿਤਾਬ ਹੋਰ ਹੈ ਗੁਰਬਲਾਸ ਪਾਚਾ ਇਛੇ ਨਹੀਂ ਆਇਆ ਇਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਇਤਿਹਾਸ ਨੂੰ ਥੋੜ੍ਹਾ ਮੋੜ ਕੇ ਲਿਖਦੀ ਹੈ ਇਸੇ ਤਰ੍ਹਾਂ ਆ ਗੁਰਮਤਿ ਪ੍ਰਕਾਸ਼ ਮੈਗਜ਼ੀਨ ਹੈ ਜਿਹੜਾ ਕਿਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੱਲ ਜਾਂਦਾ ਹੈ ਇੱਥੇ ਚਾਰੋਂ ਸਹਿਬਜਾਨਾਂ ਦੇ ਕੇਸਾਂ ਦੀ ਕਟਿੰਗ ਤੇ ਸਰਾਂ ਤੇ ਟੋਪੀਆਂ ਵਾਲੀਆਂ ਫੋਟੋਆਂ ਨੇ ਇਸੇ ਤਰ੍ਹਾਂ ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਵਿੱਚ ਜੋ ਕਿਤਾਬਾਂ ਬੱਚਿਆਂ ਨੂੰ ਪੜ੍ਹਾਇਆਂ ਗਈਆਂ 1997 ਤੋਂ ਲੈ ਕੇ 2017 ਤੱਕ ਉਹਨਾਂ ਦੇ ਵਿੱਚੋਂ ਕੁਝ ਚੈਪਟਰ ਘਟਾ ਲੇਕਿਨ ਅੱਜ ਤੱਕ ਵੀ ਉਹ ਕਿਤਾਬਾਂ ਜਿਹੜੀਆਂ ਪੜ੍ਹਾਇਆਂ ਜਾ ਰਹੀਆਂ ਨੇ ਅਸੀਂ ਇਹ ਬੇਨਤੀ ਕਰਨ ਵਾਸਤੇ ਆਏ ਆਂ ਕਿ ਪਿਛਲੇ ਸੰਬੰਧ ਦੇ ਵਿੱਚ ਚਾਹੇ ਚੰਦੂ ਸੀ ਜਰੀ ਤਪੋਨਾ ਚਾਹੇ ਮਸੰਦ ਸੰ ਚਾਹੇ ਉਸ ਤੋਂ ਬਾਅਦ ਮਸਾ ਰੰਗੜ ਆਇਆ ਮਹੰਤ ਨਰੈਣੂ ਕੇ ਆਏ ਉਹਨਾਂ ਨੇ ਬਹੁਤ tMapਾੜੇ ਕੋ ਕਰਮ ਕੀਤੇ ਸੀ ਲੇਕਿਨ ਉਹਨਾਂ ਨੇ ਕਿਸੇ ਨੇ ਵੀ ਕਿਸੇ ਵੀ ਦਸ ਗੁਰੂ ਸਾਹਿਬਾਨ ਵਿੱਚੋਂ ਕਿਸੇ ਵੀ ਗੁਰੂ ਸਾਹਿਬ ਦੇ ਖਿਲਾਫ ਕੋਈ ਅਪ ਸ਼ਬਦਾਵਲੀ ਲਿਖ ਕੇ ਕੋਈ ਕਿਤਾਬ ਨਹੀਂ ਲਿਖੀ ਸੋ ਇਹ ਤੇ ਸਾਰੇ ਹੱਦਾਂ ਬਨੇ ਟੱਪ ਗਏ ਔਰ ਇਹਦੇ ਸਬੰਧ ਵਿੱਚ ਜੋ ਇਹਨਾਂ ਨੇ ਸਰਸੇ ਸਾਧ ਨੂੰ ਮਾਫੀ ਦਿੱਤੀ ਉਹਦੇ ਸਬੰਧ ਦੇ ਵਿੱਚ ਆ ਲਿਖੀਆਂ ਚਿੱਠੀਆਂ ਜਿਹੜੀਆਂ ਨੇ ਉਹ ਵੀ ਸਾਡੇ ਕੋਲ ਨੇ ਜਿਹੜੇ ਇਸ਼ਤਿਹਾਰ ਦਿੱਤੇ ਉਹ ਵੀ ਸਾਡੇ ਕੋਲ ਨੇ ਇਹ ਅਸੀਂ ਸਾਰਾ ਲੈ ਕੇ ਤੇ ਇੱਥੇ ਅੱਜ ਪੇਸ਼ ਹੋਈਆਂ ਜេសਦਾਰ ਨੂੰ ਇਹ ਬੇਨਤੀ ਕਰਨ ਵਾਸਤੇ ਆਈਆਂ ਕਿ ਇਹਨਾਂ ਲੋਕਾਂ ਨੂੰ ਜਿਹੜਾ ਪੰਥ ਵਿੱਚੋਂ ਖਾਰਜ ਕਰਨਾ ਚਾਹੀਦਾ ਹੈ ਇਹ ਜਿਨ੍ਹਾਂ ਨੇ ਹੁਣ ਤੱਕ ਜੜੀ ਆ ਉਸ ਇਤਿਹਾਸ ਦੀ ਗੁਰੂ ਇਤਿਹਾਸ ਦੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਪਰੰਪਰਾ ਨੂੰ ਜਿਹੜਾ ਇਹਨਾਂ ਨੇ ਮਲੀਆ ਮੇਟ ਕੀਤਾ ਤੇ ਇਹਨਾਂ ਨੂੰ ਕਿਤੇ ਇਹ ਨਾ ਹੋਵੇ ਵੀ ਮਾਫੀ ਨਾ ਦਿੱਤੀ ਜਾਵੇ ਇਸ ਵਾਸਤੇ ਸਿਰਸਾ ਸਾਹਿਬ ਬਾਗੀ ਕਾਲਿਆਂ ਨੂੰ ਸੁਮੇਰ ਬਾਦਲ ਸਿੰਘ ਸਾਹਿਬ ਨੇ ਕੱਢ ਦਿੱਤਾ ਪਾਰਟੀ ਵਿੱਚੋਂ ਕਿਵੇਂ ਦੇਖਦੇ ਹੋ ਉਹ ਉਹਨਾਂ ਦਾ ਪਾਰਟੀ ਦਾ ਮਸਲਾ ਅਸੀਂ ਤੇ ਕਹਿੰਦੇ ਆਂ ਕਿ ਇਹ ਸਾਰੇ ਇੱਕੋ ਜਿਹੇ ਹੁਣ ਮੈਂ ਬੇਨਤੀ ਕਰਾਂਗਾ ਕਿ ਜੈਹਦਰ ਅਮਰਿਕ ਸਿੰਘ ਜੀ ਜੋ ਕਿ ਲੁਧਿਆਣਾ ਜੈਹਦਰ ਅਮਰਿਕ ਸਿੰਘ ਜੀ ਨੇ ਬਧਾਨੇ ਤੋਂ ਇਹ ਗੱਲ ਕਰੀ ਨਹੀਂ ਤੁਸੀਂ ਤੁਸੀਂ ਕਹਿ ਰਹੇ ਹੋ ਨਾ ਕਿਨੂੰ ਕਿਨੂੰ ਬਾਹਰ ਕੱਢਣਾ ਚਾਹੀਦਾ ਵਾ ਅਸੀਂ ਇਹ ਗੱਲ ਕਹਿ ਰਹੇ ਆ ਕਿ ਜਿੰਨੇ ਵੀ ਜਿਹੜੇ ਤੇ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜੇ ਉਸ ਟਾਈਮ ਦੇ ਉੱਤੇ ਪੰਥ ਰਤਨ ਤੇ ਫਕਰੇ ਕੌਮ ਦੇ ਅਵਾਰ ਦਿੱਤੇ ਨੇ ਉਹ ਵਾਪਸ ਲੈ ਜਾਣ ਤੇ ਜਿੰਨੇ ਵੀ ਬਾਦਲ ਦੇ ਨਾਲ ਹੁਣ ਤੱਕ ਰਹੇ ਨੇ ਅੱਜ ਵੀ ਚਾਹੇ ਉਹ ਬਾਗੀਆਂ 'ਚ ਚਾ ਸੁਖਬੀਰ ਦੇ ਨਾਲ ਇਹਨਾਂ ਸਾਰਿਆਂ ਨੂੰ ਪੰਥ ਚੋਂ ਖਾਰਜ ਕਰਨਾ ਚਾਹੀਦਾ ਜਿਨ੍ਹਾਂ ਨੇ ਏਡੇ ਵੱਡੇ ਜੁਰਮ ਕੀਤੇ ਕੋਈ ਨਾਮ ਕੋਈ ਸਮੇਂ ਤੋਂ ਸਿਰਸਾ ਸਾਹਿਬ ਇੱਕ ਨਾਮ ਥੋੜਾ ਕਿਤੇ ਮੈਂ ਤਾਂ ਸਾਰੇ ਕਹਿੰਦੇ ਨੇ ਸਿਰਸਾ ਸਾਹਿਬ ਲੰਬੇ ਸਮੇਂ ਤੋਂ ਤੁਸੀਂ ਇਹ ਇਤਿਹਾਸ ਦੇ ਨਾਲ ਛੇੜਛਾੜ ਵਾਲਾ ਮੁੱਦਾ ਲੈ ਕੇ ਚੱਲਦੇ ਜੇ ਅਜੇ ਤੱਕ ਕਾਰਵਾਈ ਤੱਕ ਨਹੀਂ ਹੋਈ ਇਸ ਤਰ੍ਹਾਂ ਦੇਖਦੇ ਹਾਂ ਸੱਤ ਨੂੰ ਦੇਖੋ ਪਹਿਲਾਂ ਤਾਂ ਮੈਂ ਇਕੱਲਾ ਸੀ ਜਿਹੇ ਮੁੱਦੇ ਠਾਏ ਲੇਕਿਨ ਅੱਜ ਤੇ ਹੁਣ ਪੰਥ ਜਿਹੜਾ ਉਹ ਸਾਡੇ ਨਾਲ ਆ ਤੁਸੀਂ ਦੇਖ ਰਹੇ ਹੋ ਲੁਧਿਆਣੇ ਤੋਂ ਕੋਟਪੂਰੇ ਤੋਂ ਇਸੇ ਤਰ੍ਹਾਂ ਫਰੋਜ਼ਪੋਰ ਤੋਂ ਫਰੀਦਪੁਰ ਤੋਂ ਪੂਰੇ ਪੰਜਾਬ ਦੇ ਵਿੱਚੋਂ ਜੜੀਆਂ ਨੇ ਉਹ ਸਿੱਖ ਦੇ ਰੰਗ ਦੀਆਂ ਤੇ ਜਿਹੜੇ ਪੰਜ ਪ੍ਰਧਾਨੀਆਂ ਨਾਮਰ ਸ਼ਕਤੀਆਂ ਜੜੀਆਂ ਨੇ ਉਹਦੇ ਨਾਲ ਨੇ ਕਿ ਇਸ ਇਤਿਹਾਸ ਨੂੰ ਬਚਾਉਣਾ ਬਤੀ ਜ਼ਰੂਰੀ ਹੈ ਤੇ ਇਸੇ ਕਰਕੇ ਹੁਣ ਮੌਕਾ ਹੈ ਤੇ ਜਿਹੜੇ ਅੱਜ ਪਹਿਲਾਂ ਤੇ ਇਹ ਮੰਨਦੇ ਹੀ ਨਹੀਂ ਸੀ ਕਿ ਅਸੀਂ ਇਹ ਕੀਤਾ ਹੁਣ ਇਹ ਤਾਂ ਮੰਨ ਗਏ ਨੇ ਨਾ ਲਿਖਤੀ ਤੌਰ ਤੇ ਮੰਨ ਗਏ ਆ ਕਿ ਇਹ ਸਾਡੇ ਤੋਂ ਕਸੂਰ ਹੋਏ ਤੇ ਸਾਨੂੰ ਮਾਫ਼ ਕੀਤਾ ਜਾਵੇ ਹੁਣ ਮਾਫ਼ੀਆਂ ਮੰਗਦੇ ਨੇ ਕੀ ਕਰਦੇ ਨੇ ਜਿਹੜੇ ਕਿਸ ਤਰ੍ਹਾਂ ਇਹ ਸਾਰਾ ਅਸੀਂ ਉਹ ਮੱਧ ਪੱਤਰ ਦਿੱਤਾ ਉਹਦੇ ਵਿੱਚ ਸਾਰਾ ਵਿਸਥਾਰ ਨਾਲ ਲਿਖਿਆ ਤੇ ਮੈਂ ਬੇਨਤੀ ਕਰਾਂਗਾ ਕਿ ਜਹੇਦਾਰ ਅੰਮ੍ਰਿਤ ਸਿੰਘ ਜੀ ਲੁਧਿਆਣਾ ਤੋਂ ਪਾਸੇ ਵਾਲਾ ਜਿਹੜਾ ਅਮਰ ਸੰਸਾਰ ਦੀ ਬੋਲ ਇਹ ਸੱਚੇ ਦਾ ਤਖਤ ਹੈ ਪਾਸ਼ਾ ਨੇ ਸੱਚ ਦਾ ਤਖਤ ਬਣਾਇਆ ਸੀ ਝੂਠੇ ਤਖਤਾਂ ਦੇ ਮੁਕਾਬਲੇ ਸੰਸਾਰ ਦੀ ਮਨੁੱਖਤਾ ਨੂੰ ਸੱਚ ਦਾ ਸੰਦੇਸ਼ ਲਈ ਭਲੇ ਦਾ ਸੰਦੇਸ਼ ਲਈ ਸੁਵਚੀ ਮਾਨਵਤਾ ਦੇ ਭਲੇ ਲਈ ਜੇ ਸਮੇਂ ਦੀਆਂ ਹਕੂਮਤਾਂ ਜ਼ੁਲਮ ਕਰਦੀਆਂ ਨੇ ਤੇ ਇਹ ਤਖਤ ਸਤਗੁਰੂ ਜੀ ਨੇ ਬਣਾਇਆ ਕਿ ਇੱਥੇ ਤੁਹਾਡਾ ਦੁੱਖ ਸੁੱਖ ਸੁਣਿਆ ਜਾਏਗਾ ਤੇ ਸੱਚ ਦਾ ਸੰਦੇਸ਼ ਜਾਏਗਾ ਆਪਾਂ ਸਾਰਿਆਂ ਨੂੰ ਪਤਾ ਹੈ ਕਾਫੀ ਸਮੇਂ ਤੋਂ ਜੋ ਇਕ ਧਿਰ ਹੈ ਉਹ ਸਮੇਂ ਦੀ ਹਕੂਮਤ ਜਿਹੜੀ ਸੀ ਉਹਨਾਂ ਕੋਲ ਹਕੂਮਤ ਆ ਗਈ ਹਕੂਮਤ ਦੇ ਨਸ਼ੇ ਵਿੱਚ ਜੋ ਇੱਥੇ ਸੱਚ ਦਾ ਸੰਦੇਸ਼ ਨਹੀਂ ਗਿਆ ਆਪਣੇ ਸਾਹਮਣੇ ਅਕਾਲ ਤਖਤ ਦੇ ਜਥੇਦਾਰਾਂ ਵੱਲੋਂ ਵੀ ਜੋ ਹੈ ਇਹ ਹਕੂਮਤ ਦੇ ਨਸ਼ੇ ਵਿੱਚ ਜੋ ਕਹਿੰਦੇ ਸੀ ਉਹ ਗੱਲਾਂ ਕੀਤੀਆਂ ਗਈਆਂ ਜੋ ਸੰਗਤ ਨੇ ਪ੍ਰਵਾਨ ਨਹੀਂ ਕੀਤੀਆਂ ਅੱਜ ਦਾ ਸਾਡਾ ਮੇਲ ਵਿਸ਼ਾ ਇਹ ਹੈ ਕਿ ਅੱਜ ਫੇਰ ਦੁਬਾਰਾ ਜੇ ਉਹ ਦੌਰ ਚੱਲਿਆ ਤੇ ਜੇ ਤੂੰ ਸੱਚ ਦੀ ਆਵਾਜ਼ ਆਏਗੀ ਤਾਂ ਸੰਗਤ ਪ੍ਰਮਾਨ ਕਰੇਗੀ ਅਸੀਂ ਇਹਨਾਂ ਨੂੰ ਸੁਚੇਤ ਕਰਨ ਆਏ ਆ ਤੇ ਨਾਲ ਤਾੜਨਾ ਕਰਨ ਵੀ ਆਏ ਆ ਕਿ ਜੋ ਪਹਿਲਾਂ ਜੋ ਇੱਥੇ ਉਸ ਹਕੂਮਤ ਦੇ ਨਸ਼ੇ ਵਿੱਚ ਗੱਲਾਂ ਕਵਹਾਈਆਂ ਗਈਆਂ ਜੇ ਅੱਜ ਦੇ ਜਥੇਦਾਰ ਵੀ ਉਹ ਗੱਲਾਂ ਮੰਨਣਗੇ ਤੇ ਸੰਗਤ ਕਦੇ ਵੀ ਪ੍ਰਮਾਨ ਨਹੀਂ ਕਰੇਗੀ ਕਿਉਂਕਿ ਸੰਗਤ ਸੁਚੇਤ ਹੋ ਚੁੱਕੀ ਹੈ ਸੰਗਤ ਨੂੰ ਪਤਾ ਲੱਗ ਗਿਆ ਹੈ ਇਹ ਤਖਤ ਦੀ ਕੀਮਤ ਦਾ ਵੀ ਪਤਾ ਹੈ ਉਹਨਾਂ ਦੇ ਕੁਝ ਸੰਦੇਸ਼ਾਂ ਕਰਕੇ ਇਹ ਤਖਤ ਦੀ ਜੋ ਸਿੱਖਾਂ ਦੇ ਹਿਰਦੇ ਵਰੁੰਦਰੇ ਗਏ ਸਨ ਕਿਉਂਕਿ ਤਖਤ ਦੀ ਜੋ ਸਚਾਈ ਹੈ ਇੱਥੇ ਤੇ ਸੱਚੀ ਪ੍ਰਵਾਨ ਹੈ ਜੋ ਸ਼ੁੱਧ ਹਿਰਦੇ ਨਾਲ ਆਉਂਦਾ ਹੈ ਕੋਈ ਸੰਸਾਰ ਦੇ ਕੋਨੇ ਚ ਗਲਤੀ ਕਰਕੇ ਆਉਂਦਾ ਹੈ ਤੇ ਇੱਥੇ ਖਿਮਾ ਜਾਂਚਣਾ ਹੈ ਪਰ ਉਹਦਾ ਵਿਧੀ ਵਿਧਾਨ ਹੈ ਉਹ ਸਤਿਗੁਰਾਂ ਨੇ ਜੋ ਵਿਧਾਨ ਬਣਾਇਆ ਹੈ ਜੋ ਪ੍ਰਾਤਨ ਸਾਡਾ ਸੰਵਿਧਾਨ ਹੈ ਉਸ ਸੰਵਿਧਾਨ ਅਨੁਸਾਰ ਹੀ ਕਿਸੇ ਨੂੰ ਮਾਫੀ ਦਿੱਤੀ ਜਾ ਸਕਦੀ ਹੈ ਉਹ ਸਵਿਧਾਨ ਤੋਂ ਛੁੱਟ ਕੇ ਤੁਹਾਨੂੰ ਪਤਾ ਹੈ ਕਿ ਜਿਹੜਾ ਜਿਹੜੇ ਬੰਦਿਆਂ ਨੇ ਕੋ ਕਰਮ ਪਾਪ ਕੀਤੇ ਨੇ ਉਹਦੀ ਸਜ਼ਾ ਮਿਲੀ ਹੈ ਮਾਫੀ ਨਹੀਂ ਮਿਲੀ ਇਸ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਆ ਕਿਉਂਕਿ ਸੰਗਤ ਸਮੁੱਚੀ ਸਿੱਖ ਕੌਮ ਇਹ ਚਾਹੁੰਦੀ ਹੈ ਕਿ ਅਕਾਲ ਤਖਤ ਦਾ ਮਾਨ ਮਰਿਆਦਾ ਇਹਨੂੰ ਬਹਾਲ ਕੀਤੀ ਜਾਵੇ ਕਿਉਂਕਿ ਸੰਗਤ ਇਹ ਤੋਂ ਸੱਚ ਦਾ ਵਦੇਸ਼ੀ ਸੁਣਨਾ ਚਾਹੁੰਦੀ ਹੈ ਜੇ ਕਿਸੇ ਵੀ ਧੜ ਧੜੇ ਦੇ ਇੱਕ ਤੜੇ ਦੇ ਨਾਂ ਦੇ ਉੱਤੇ ਅਸੀਂ ਕੋਈ ਫੈਸਲਾ ਕਰਾਂਗੇ ਤੇ ਸੰਗਤ ਗੁਰੂ ਰੂਪ ਹੈ ਪਰਮਾਨ ਨਹੀਂ ਕਰਦੀ ਇਸ ਕਰਕੇ ਅਸੀਂ ਇਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਤਖਤ ਦੀ ਮਾਨ ਬਰਾਦ ਬਹਾਲ ਕਰਨੀ ਚਾਹੀਦੀ ਹੈ ਪਿੱਛੇ ਜੋ ਵੀ ਗਲਤੀਆਂ ਹੋਈਆਂ ਨੇ ਉਹਨਾਂ ਨੂੰ ਬੰਦ ਕਰ ਦਿੱਤਾ ਜਾਵੇ ਕਿਉਂਕਿ ਸੰਗਤ ਉਹ ਗਲਤੀਆਂ ਹੁਣ ਪਰਵਾਨ ਨਹੀਂ ਕਰਦੀ ਨਾ ਹੀ ਉਹ ਪਰਵਾਨ ਕਰੇਗੀ ਗੁਰੂ ਸਾਹਿਬ ਦਾ ਤਖਤ ਹੈ ਤੇ ਸੱਚ ਦਾ ਸੰਦੇਸ਼ ਹੈ ਤੂੰ ਜਾਣਾ ਚਾਹੀਦਾ ਹੈ ਸਮੁੱਚੀ ਮੁਲਖ ਦਾ ਦਾ ਭਲਾ ਤਾਂ ਹੀ ਹੋ ਸਕਦਾ ਹੈ ਜੇ ਇੱਥੇ ਸੱਚ ਦਾ ਸੰਦੇਸ਼ ਸਮੁੱਚੀ ਮੁਲਖਤਾਂ ਲਈ ਜਾਵੇਗਾ ਸਮੇਂ ਦੀਆਂ ਹਕੂਮਤਾਂ ਆਉਂਦੀਆਂ ਨੇ ਠੀਕ ਹੈ ਕਿ ਪਹਿਲਾਂ ਵੀ ਆਈਆਂ ਪਹਿਲਾਂ ਵੀ ਦੌਰ ਚੱਲੇ ਉਹਨਾਂ ਨੇ ਆਪ ਆਪਣੇ ਅਧੀਨ ਕਰਨ ਦੀ ਕੋਸ਼ਿਸ਼ ਕੀਤੀ ਅੱਜ ਵੀ ਉਹ ਕਰ ਰਹੀਆਂ ਨੇ ਪਰ ਸਮੇ ਦੀ ਹਕੂਮਤ ਕੋਲ ਸੱਚ ਨਹੀਂ ਹੈਗਾ ਉਹਨਾਂ ਨੇ ਜ਼ੁਲਮ ਕੀਤੇ ਨੇ ਉਹਨਾਂ ਨੇ ਪਾਪ ਕਰਨੇ ਨੇ ਸਤਗੁਰ ਜੋਹਾਨ ਬਖਸ਼ੇਂਦ ਨੇ ਇੱਥੇ ਜੋ ਹੈ ਸੰਦੇਸ਼ ਸੱਚ ਦਾ ਜਾਂਦਾ ਤੇ ਸੱਚ ਦਾ ਹੀ ਹੋਕਾ ਦੇਣਾ ਚਾਹੀਦਾ ਹੈ ਤਾਂ ਹੀ ਸੰਗਤ ਪ੍ਰਵਾਨ ਕਰੇਗੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਹ ਦੂਜੀ ਬੇਨਤੀ ਜਿਹੜੀ ਇਹ ਹੈ ਕਿ ਜੋ ਕਿਤਾਬ 'ਚ ਛਪੇ ਨੇ ਸਾਡੇ ਦੁੱਖ ਦੀ ਗੱਲ ਇਹ ਹੈ ਕਿ ਉਹ ਸ਼੍ਰੋਮਣੀ ਕਮੇਟੀ ਪ੍ਰਕਾਸ਼ਿਤ ਕਰਦੀ ਹੈ ਉਹ ਮੋਰ ਸ਼ਾਪੇਡ ਛਪੇ ਨੇ ਜਿਨ੍ਹਾਂ ਚ ਗੁਰੂ ਸਾਹਿਬ ਦੇ ਨਾਂ ਦੇ ਕੋਰ ਬੇਅਦਬੀਆਂ ਕੀਤੀਆਂ ਨੇ ਕੋਰ ਪਾਪ ਕੀਤੇ ਨੇ ਉਹਨਾਂ ਦੇ ਉੱਤੇ ਜੋ ਊਲ ਜਲੂਲ ਸ਼ਬਦ ਲਿਖੇ ਨੇ ਉਹ ਸ਼ਰੋਮਣੀ ਕਮੇਟੀ ਦਾ ਫਰਜ਼ ਬਣਦਾ ਉਹਨਾਂ ਕਰਤਾਰਾਂ ਨੂੰ ਆਪਣੇ ਅਧੀਨ ਲੈ ਕੇ ਤੇ ਇੱਥੇ ਹੀ ਉਹਨਾਂ ਦੀ ਸਲਾਈ ਕਰਕੇ ਤੇ ਉਹਨਾਂ ਤੇ ਐਕਸ਼ਨ ਲਵੇ ਨਹੀਂ ਤੇ ਸੰਗਤ ਐਕਸ਼ਨ ਲਵੇਗੀ